ਅੱਜ ਦਾਦਕੇ ਘਟਾ ਲਏ, ਨਾਨਕੇ ਵੱਧ ਗਏ। ਆ ਕੱਲ ਆਪਾਂ ਨੂੰ ਦੱਬਦੇ ਸੀਗੇ, ਅੱਜ ਆਪਾਂ ਦੱਬਣੇ ਆ। ਚਲੋ ਚਲੋ, ਅੱਜ ਆਪਾਂ ਦਾਦਕਿਆਂ ਤੇ ਭਾਰੀ ਪੈਣਾ। ਦਾਦਕੀਆਂ।
ਜੀਜਾ ਜੁੜ ਜਾ ਕੁਰਸੀ ਦੇ ਨਾਲ।
ਆ ਲੈ।
ਕੁਰਸੀ ਮੇਰੀ ਮਾਂ ਲੱਗਦੀ।
ਅੱਜ ਤਾਂ ਵੀ ਤੁਹਾਡੀਆਂ ਖਾ ਕੇ ਤੁਹਾਡੇ ਤੋਂ ਹੀ ਕੱਢਦੇ ਆ।
ਆ ਗਿਆ, ਇੱਧਰ ਆ ਗਿਆ, ਆਪੇ ਹੀ ਆ ਗਿਆ। ਜੀਜਾ ਜੁੜ ਜਾ ਕੁਰਸੀ ਦੇ ਨਾਲ।
ਆ ਲੈ।
ਜੀਜਾ ਜੁੜ ਜਾ ਕੁਰਸੀ ਦੇ ਨਾਲ, ਕੁਰਸੀ ਤੇਰੀ ਕੀ ਲੱਗਦੀ। ਕੁਰਸੀ ਮੇਰੀ ਮਾਂ ਲੱਗਦੀ। ਓ ਜੀ ਤੇਰਾ ਲੱਕ ਥੱਕ ਜੂ, ਨਾਲ ਭੈਣਾਂ ਨੂੰ ਖੜਾ ਲਾ
ਆ ਲੈ।
ਇਹਨਾਂ ਨਾਨਕੀਆਂ ਦੇ ਮੂੰਹ ਚੌੜੇ ਢਿੱਡ ਫੋਲੇ, ਇਹਨਾਂ ਨਾਨਕੀਆਂ ਦੇ ਮੂੰਹ ਚੌੜੇ ਢਿੱਡ ਫੋਲੇ। ਫੁੱਫੜ ਨੇ ਭੂਆ ਲਾਡਲੀ ਰੱਖੀ, ਗੋਤੇ ਮੰਨ ਕੇ ਵਿਚਾਲੇ ਗੋਦੀ ਰੱਖੀ।
ਆ ਨਾਲੇ ਹਾਂ ਕਰਕੇ ਨੀ ਮਟਿਆਰੇ ਲੰਮੀ ਬਾਹ ਕਰਕੇ।
ਕੰਕ ਦਵਾ ਬੇਦੀ ਜਿਹੜੀ ਗਿੱਧਾ
ਨਾ ਪਾਉ ਰਨ ਬਾਬੇ ਰੇ ਗਿੱਧਾ ਨਾ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕੀਆਂ ਦਾ ਕੁੱਪ ਬੰਨ ਦਿਓ। ਇਹਨਾਂ ਦਾਦਕੀਆਂ ਦੀ ਰੜੇ ਪਮੀਰੀ ਬੋਲੇ,
ਇਹਨਾਂ ਦਾਦਕੀਆਂ ਦੀ ਰੜੇ ਪਮੀਰੀ ਬੋਲੇ,
ਇਹਨਾਂ ਨਾਨਕੀਆਂ ਦੇ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਨਾਨਕੀਆਂ ਦੇ ਮੂੰਹ ਚੌੜੇ ਢਿੱਡ ਪੋਲੇ। ਖੋਲੋ ਖੋਲੋ ਨੀ ਪਰਿੰਡਾ ਵਾਲੀ ਕੋਠੜੀ, ਨਾਨਕੀਆਂ ਨੂੰ ਬੰਦ ਕਰ ਦਿਓ। ਖੋਲੋ ਖੋਲੋ ਨੀ ਪਰਿੰਡਾ ਵਾਲੀ ਕੋਠੜੀ, ਨਾਨਕੀਆਂ ਨੂੰ ਬੰਦ ਕਰ ਦਿਓ।
ਲੱਗੀ ਤਾਂ ਸਾਡੇ ਤੇ ਜਾਂਦੇ ਸਾਡੇ।
ਲਿਆਈ ਲਿਆਈ ਵੇ ਬੰਤ ਸਿਆਂ ਆਰੀ, ਦਾਦਕੀਆਂ ਦੀ ਪੂਛ ਵੱਢਣੀ। ਲਿਆਈ ਲਿਆਈ ਵੇ ਬੰਤ ਸਿਆਂ
ਆਰੀ, ਦਾਦਕੀਆਂ ਦੀ ਪੂਛ ਵੱਢਣੀ।
ਨਾਨਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕੀਆਂ ਕੁੜੀਆਂ ਡੁੰਨ ਵੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ। ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੀਆਂ ਕੁੜੀਆਂ ਕਾਲੀਆਂ ਨੇ, ਜਿਵੇਂ ਭੇਡਾਂ ਵਾੜੇ ਦੇ ਵਿੱਚ ਵਾੜੀਆਂ ਨੇ, ਜਿਵੇਂ ਭੇਡਾਂ ਵਾੜੇ ਦੇ ਵਿੱਚ ਵਾੜੀਆਂ ਨੇ।
ਹਾਂਜੀ ਡਿਜ਼ਾਈਨਰ ਜੀ, ਕਰਤਾ ਕੰਮ ਸ਼ੁਰੂ? ਇਹ ਆ ਸਾਡੀ ਕੁੜੀ, ਇਹਨੇ ਬਣਾ ਕੇ ਦੇਣਾ ਕੁੜਤਾ ਚਾਦਰਾ, ਕੱਲ ਨੂੰ ਆਪਾਂ ਜਾਗੋ ਤੇ ਪਾਵਾਂਗੇ ਉਹ। ਆ ਜਿਹੜਾ ਅੱਜ ਦੇ ਬਲੌਗ ਦੇ ਵਿੱਚ ਆਪਾਂ ਸਮਾਨ ਲਿਆ ਨਾ, ਚਾਦਰਾ ਕੁੜਤਾ, ਆਹ ਦੇ ਲਾਗੇ ਕੁੜੀ ਸਿਉਣ ਸਾਡੀ।
ਇਹ ਤੋਂ ਬਾਅਦ ਜਿਹਨੇ ਵੀ ਇਹਨੂੰ ਆਰਡਰ ਦੇਣੇ, ਆਰਡਰ ਵੀ ਦੇ ਸਕਦਾ, ਹਨਾ ਵੀ ਗੋਮੀ?
ਹੋਰ ਕੀ।
ਅਸੀਂ ਹੁਣ ਬੁਟੀਕ ਕਰਨ ਲੱਗੇ ਆ। ਉਦੋਂ ਬਾਅਦ ਗੁਰਮੀਤ ਦਾ ਤੁਹਾਨੂੰ ਕੰਮ ਵੀ ਦਿਖਾਵਾਂਗੇ। ਇਹ ਚਾਦਰੇ ਤੇ ਇਹਨੇ ਮੋਰ ਵੀ ਪਾਇਆ ਵਾ ਉਹਦੇ ਹੱਥੀਂ ਕੱਢ ਕੇ। ਅੱਛਾ, ਆਹ ਫੁੱਟਿਆਂ ਫਾਟਿਆਂ ਨਾਲ ਮਿਣਦੀ ਹੁੰਦੀਆਂ ਹੈ। ਬਣ ਜੂ ਅੱਜ ਊਂ?
ਅੱਜ ਤੱਕ ਸਿਰਫ ਕੱਟੂਗੀ, ਕੱਲ ਬਣਾਉਂਗੀ।
ਕੱਲ ਨੂੰ ਤੇਰੇ ਕੋਲ ਹੈਗਾ ਟਾਈਮ?
ਹੋਰ ਸਵੇਰੇ ਦਾ ਟਾਈਮ ਹੀ ਆ। ਸਵੇਰੇ ਕੀ ਕਰਨਾ?
ਬਸ ਠੀਕ ਆ। ਆਏਂ ਤਾਂ ਅਸੀਂ ਰਾਵਣ ਬਣਾਉਣੇ ਹੁੰਦੇ ਆ ਜਦੋਂ ਲੱਗਦੇ ਹੁੰਦੇ ਆ ਪਿੰਡ ਰਾਵਣ ਬਣਾਉਣ। ਸਹੀ ਗੱਲ ਆ, ਤਾਜ਼ ਐਂ ਕੱਟ ਕੇ ਲਾਉਣੇ ਹੁੰਦੇ ਆ ਅਸੀਂ।
ਸਾਡੇ ਤਾਂ ਐਵੇਂ ਹੀ ਬਣਦੀਆਂ ਨੇ।
ਚੱਲ ਕਰਾ ਗੁਰਮੀਤ, ਕੱਟਤਾ।
ਇਹਦਾ ਕੈਲਕੂਲੇਟਰ ਹਿਸਾਬ ਜਿਹਾ ਲਾਈ ਜਾਂਦੀ ਹੈ।
ਕੱਟ ਦਿਆ।
ਇੱਦਾਂ ਕੀ ਕਰਦੀ ਆ ਹੁਣ?
ਹੈ?
ਇਹ ਅੱਛਾ, ਨਾਪਾ ਦੇਖਦੀ ਆ।
ਹਾਂ,
ਇਹ ਤਾਂ ਮੈਪ ਖੋਲੀ ਬੈਠੇ ਜਿਵੇਂ ਕੋਠੀ ਤਿਆਰ ਕਰਨੀ ਹੁੰਦੀ ਆ।
ਤਾਂ ਤੈਨੂੰ ਕੀ ਲੱਗਦਾ ਸਿਲਾਈ ਐਵੇਂ ਹੀ ਆ?
ਸਹੀ ਗੱਲ ਆ, ਸਿਲਾਈ ਕਰਨੀ ਬਹੁਤ ਔਖੀ ਆ।
ਹੈਂ, ਤੂੰ ਤਾਂ ਐਵੇਂ ਮੰਨੀ ਜਾਂਦਾ।
ਮਿਣ ਮਿਣ ਕੇ।
ਹੂੰ।
ਬਿਲਕੁਲ।
ਇਹ ਚਾਰਟ ਤਿਆਰ ਕਰਦੀ ਆ ਹੁਣ?
ਨਹੀਂ, ਪਾਕਟ ਛੋਟੀ।
ਗੀਸਾ?
Pocket pocket.
ਆਹੋ, ਗੀਸਾ।
ਹਾਂ, ਕੀ ਕਹਿੰਦੇ?
ਠੀਕ ਆ, ਐਡ ਨਾਲ ਹੀ ਦੇ ਦੇਣੀ ਆ।
ਹਮ,
ਇਹ ਤੋਂ ਬਾਅਦ ਤੈਨੂੰ ਆਰਡਰ ਆਉਣ ਲੱਗ ਜਾਣੇ ਆ, ਮੈਨੂੰ ਪੱਕਾ ਯਕੀਨ ਆ।
ਵਧੀਆ।
ਬਸ ਤਿਆਰ ਨਹੀਂ, ਸੂਟ ਬਣਾ ਕੇ ਦੇ ਦਿਆ ਕਰੀ ਟਾਈਮ ਤੇ, ਫਿਰ ਉਹ ਨਾ ਹੋਵੇ ਵੀ ਸੂਟ ਫੜ ਲਈ ਤੂੰ ਆਰਡਰ ਉਧਰੋਂ, ਅਗਲੇ ਦਾ ਵਿਆਹ ਹੋਵੇ, ਤੂੰ ਕਹੇ ਨਹੀਂ ਜੀ ਬਸ ਅੱਜ ਆ ਜੂ, ਅੱਜ ਆ ਜੂਗਾ।
ਜਿਹਦਾ ਸਾਡੇ ਨਾਲ ਹੋਇਆ।
ਹਾਂ, ਜਿਵੇਂ ਆਹ ਦੇ ਮੇਰਾ ਜੱਸੀ
ਜਿਵੇਂ ਦਰਸ਼ਨ ਨਾਲ ਹੋ ਗਿਆ।
ਨਹੀਂ, ਸਾਡੇ ਸਾਡੇ ਨਾਲ ਹੋਇਆ।
ਬਾਬੇ ਕਿੱਥੋਂ ਆਇਆ ਹੁਣ? ਦੇਖਦੇ ਆ ਵੀ ਅੱਜ ਇਹ ਹੁਣ ਚੈਲੰਜ ਹੀ ਆ।
ਦੋ ਦਿਨ ਚ।
ਮੰਮੀ ਦਾ ਪੱਟਿਆ ਪਿਆ।
ਦੋ ਵੀ ਨਹੀਂ, ਇੱਕ ਰਾਤ ਚ।
ਹੂੰ, ਦੋ ਦਿਨ ਵੀ ਕਾਹਦੇ, ਇੱਕ ਰਾਤ ਚ। ਕਟਿੰਗ ਹੋ ਗਈ ਸ਼ੁਰੂ?
ਹੂੰ।
ਇਹ ਕੀ ਕੱਟ ਰਹੀ ਆ ਹੁਣ?
ਥੋੜਾ ਕਰਤਾ।
ਨਹੀਂ ਨਹੀਂ, ਇਹ ਪਹਿਲਾਂ ਮੀਨਜ਼ ਤਾਂ ਆ ਕਾਲਰ ਕਿ ਗਲਾ ਬਣਦਾ ਇਹ?
ਹੂੰ। ਇਹ ਪੂਰਾ ਬੈਕ ਸਾਈਡ।
ਅੱਛਾ, ਬੈਕ ਸਾਈਡ ਉੱਤੇ ਨਾ ਲੱਗਿਆ ਰਹਿ ਜੇ ਰੰਗ ਜਿਹਾ,
ਨਹੀਂ ਨਹੀਂ,
ਕਿਉਂਕਿ ਧੋਣ ਦਾ ਆਪਣੇ ਕੋਲ ਟਾਈਮ ਵੀ ਹੈ ਨਹੀਂ ਕੱਲ੍ਹ ਨੂੰ।
ਉਲਟੇ ਪਾਸੇ ਹੀ ਆ।
ਫੇਰ ਠੀਕ ਆ। ਆਹ ਕੀ ਪੱਗ ਪੈਨ ਜੇ ਲਾਈ ਜਾਂਦੀ ਇਹਨਾਂ 'ਚ?
ਕੀ ਹਿੱਲੇ ਨਾ।
ਹੂੰ, ਅੱਛਾ ਵੀ ਹਿੱਲੇ ਨਾ, ਠੀਕ ਆ।
ਹਿੱਲੇ ਨਾ।
ਵੇਖੀ ਊਂ ਆ ਉੱਤੇ ਆ ਕੇ ਬਹਿ ਜੇ ਕੋਈ ਇਹਨਾਂ ਦੇ। ਅੱਛਾ, ਇਹ ਨਿਸ਼ਾਨੀਆਂ ਹੈ।
ਹੂੰ, ਕੱਟਣ ਚ ਥੋੜਾ ਹਿੱਲ ਜੂਗਾ।
ਠੀਕ ਆ, ਠੀਕ ਆ। ਕੰਮ ਪੱਕੇ ਹੀ ਕਰਦੀ ਆ ਜਦੋਂ ਵੀ ਕਰਦੀ ਆ ਗੁਰਮੀਤ ਕੌਰ, ਕੱਚਾ ਕੰਮ ਕੋਈ ਨਹੀਂ ਕਰਦੀ ਜੀ।
ਨਾ।
ਵਧੀਆ ਗੱਲ ਆ। ਆਹੋ, ਜੇ ਕਈ ਵਾਰੀ ਹਿੱਲ ਹੁੱਲ ਜਾਵੇ ਉਹਦੇ ਨਾਲ ਹੀ ਫਰਕ ਪੈ ਜਾਂਦਾ ਨਾਪੇ ਦਾ ਹਨਾ।
ਹਾਂ।
ਪਾਉਂਗਾ ਤਾਂ ਗੁੰਮੀ ਮੈਂ ਇੱਕ ਅੱਧੀ ਵਾਰੀ ਕੋਈ ਉਧਰ ਦਾ ਟਿੱਚਰਾਂ ਬਹੁਤ ਕਰਦੇ, ਉਹਨਾਂ ਕਹਿਣਾ ਲੈ ਵੀ ਇਹਦਾ ਭੇਟਾ ਲਾਉਣ ਚੱਲਿਆ ਜਗਰਾਤੇ ਤੇ, ਜਿਹੇ ਜਿਹੇ ਡਿਜ਼ਾਈਨ ਦਾ ਕੱਪੜਾ ਇਹ। ਸਹੀ ਗੱਲ ਆ।
ਸੱਚੀ।
ਹਾਂ, ਦਲਜੀਤ ਪਾਈ ਫਿਰਦਾ ਹੋਊ।
ਦਿਲਜੀਤ ਤਾਂ ਪਾਈ ਫਿਰਦਾ। ਤਾਂ ਇਹ ਤਾਂ ਵੀਰੇ ਨੇ ਲਵਾਇਆ ਹੋਇਆ।
ਆਹ ਦੇਖ ਕਿਵੇਂ ਚਮਕਦੀਆਂ ਛਿੱਪੀਆਂ ਛੁੱਪੀਆਂ, ਇੱਧਰ ਬਾਹਲਾ ਪਾਉਂਦੇ ਛਿੱਪੀਆਂ ਜਿਹੀਆਂ ਵਾਲਾ ਹਨਾ। ਚੱਲ ਪਈ ਕੈਂਚੀ।
ਲਓ ਜੀ, ਫਰੰਟ ਵੀ ਕੱਟਿਆ ਗਿਆ, ਬੈਕ ਵੀ ਕੱਟੀ ਗਈ ਹੈ ਨਾ, ਫਰੰਟ ਵੀ ਕੱਟਤਾ। ਹੁਣ ਬਾਹਾਂ ਰਹਿ ਗਈਆਂ ਕੱਟਣ ਵਾਲੀਆਂ ਬਸ। ਰੋਟੀ ਤਾਂ ਨਹੀਂ ਖਾਣੀ ਪਹਿਲਾਂ?
ਖਾਣੇ ਆ ਜਾ ਕੇ।
ਇਹ ਕਲਰ ਬਣਾਤਾ ਬਈ। ਆ ਬਸ ਸਿਉਣਾ ਵਾਲੀਆਂ ਰਹਿ ਗਈਆਂ, ਸਿਉਣ ਮਾਰਨੀਆਂ ਰਹਿ ਗਈਆਂ ਹਨਾ ਗੁੰਮੀ। ਲੈ ਲਿਆ ਕੰਮ ਮੇਰੇ ਤਾਂ। ਗੱਲ ਤਾਂ ਇੱਕ ਦਿਨ ਦੀ ਹੋਈ ਸੀ ਬਈ, ਇੱਕ ਦਿਨ ਤਾਂ ਪੂਰਾ ਹੋ ਗਿਆ।
ਤੋ ਜਬ ਚੌਵੀ ਘੰਟੇ ਹੋਏ।
ਹੋਰ ਕੱਲ ਰਾਤ ਹੀ ਹੋ ਗਈ।
ਕਦੋਂ ਹੋਏ ਮੈਂ ਦੱਸੋ?
ਇਹ ਕਲਰ ਬਣਦੇ ਆ ਗੁੰਮੀ?
ਯੈਸ।
ਜੀ ਅੱਧੇ ਨਾਨਕੇ ਅੱਜ ਆਏ ਆ, ਹੁਣ ਫੇਰ ਨਾਨਕਿਆਂ ਨਾ ਆਈਏ, ਫਿਰ ਤੁਸੀਂ ਘਟ ਜਾਣਾ ਬੰਦੇ ਨਾਲ। ਜੇ ਨਾਨਕੇ ਬਾਅਦ ਆ, ਅੱਜ ਨਾਨਕੇ ਵੱਧ ਜਾਣੇ ਆ, ਅੱਜ ਨਾਨਕੇ ਵੱਧ ਜਾਣੇ ਆ, ਫਿਰ ਤੁਸੀਂ ਦੇਖ ਲਓ। ਚਲੋ ਚਲੋ, ਅੱਜ ਆਪਾਂ ਦਾਦਕਿਆਂ ਦੇ ਭਾਰੀ ਪੈਣਾ। ਸਤਿ ਸ਼੍ਰੀ ਅਕਾਲ। ਅੱਜ ਨਾਨਕੇ ਵੱਧ ਜਾਣੇ ਆ, ਅੱਜ ਦਾਦਕੇ ਘਟ ਜਾਣੇ ਆ। ਅੱਜ ਦਾਦਕੇ ਘਟਾ ਲਏ, ਨਾਨਕੇ ਵੱਧ ਗਏ। ਕੱਲ ਸਾਨੂੰ ਦੱਬਦੇ, ਕੱਲ ਕੱਲ ਆਪਾਂ ਨੂੰ ਦੱਬਦੇ ਸੀਗੇ, ਅੱਜ ਆਪਾਂ ਦੱਬਣੇ ਆ। ਅੱਜ ਨਾਨਕੇ
ਅਰੇ ਯਾਰ, ਅਸੀਂ ਤਾਂ ਦਵਾਈ ਰੱਖਾਂਗੇ।
ਐ ਅੱਜ ਦਾਦਕੇ ਦਵਾ ਦੇਣੇ ਆ, ਅੱਜ ਦਾਦਕੇ ਦਵਾਉਣੇ ਆ ਬਈ।
ਇੰਦੌਰ ਦਾ ਨਾਮ
ਹੁਣ ਹੁਣ ਅਸੀਂ ਬਹੁਤ ਜਾਣੇ ਆ।
ਹਾਂ, ਹੁਣ ਨਹੀਂ ਦੱਬਦੇ।
ਉਹਦਾ ਸਾਮ ਨੂੰ ਦੇਖਾਂਗੇ।
ਜਾਂਦੀ ਹੁੰਦੀ ਆ, ਇੰਦੌਰ ਵਾਲੇ ਵੀ ਆ ਵਿੱਚ।
ਟੁੱਟ ਗਈ ਵੋਟ।
ਤਿੰਨ ਦਿਨ ਖਾਤੋਂ ਨਾ ਟੁੱਟੀ, ਮੁੜ ਕੇ ਇੰਦੌਰ ਵਾਲੇ ਵੀ ਹੈਗੇ ਨੇ ਵਿੱਚ।
ਅਸੀਂ ਲੈ ਕੇ ਵੀ ਨਹੀਂ ਜਾਣਾ ਹੈਗਾ ਜੀ ਫਿਰ। ਨਹੀਂ ਵੋਟ ਤੋੜਦੀ ਹੁੰਦੀ ਕਈ ਆਮ ਆਦਮੀ ਪਾਰਟੀ।
ਅੱਜ ਆਇਆ ਨਾਨਕਾ ਮੈਂ ਤਾਂ। ਆਜੋ ਆਜੋ ਵੀ, ਆ ਦਾਦਕੇ ਬਾਹਰ ਕੱਢ ਦਿਓ, ਦਾਦਕੇ ਬਾਹਰ ਕੱਢੋ ਵੀ ਦਾਦਕੇ।
ਵੋਟ ਤੋੜਦੇ ਤੋੜਦੇ ਆਪਾਂ ਆਪਦੇ ਕੰਨੀ ਕਰ ਲੈਂਦੇ ਆ।
ਇਹ ਵੀ ਹੁੰਦਾ
ਥੋੜੀ ਜਿਹੀ ਰਿਸ਼ਵਤ ਤੇ ਮੰਨ ਜਾਂਦੇ।
ਆ ਇਕੱਲੀ ਰਹਿ ਗਈ ਦਾਦਕੇ ਵਾਲੀ ਤਾਂ ਵੀ ਅੱਜ। ਲੈ ਵੀ ਦਾਦਕੇ ਦੱਬ ਲਏ ਅੱਜ। ਉਹ ਪਾਓ ਦਾਦਕਿਆਂ ਤੋਂ ਜਿਹੜੀ ਲੱਗਦੀ ਆ ਬੋਲੀ ਕੋਈ, ਜਿਹੜੀ ਦਾਦਕਿਆਂ ਤੇ ਲੱਗਦੀ ਆ।
ਹੋਏ।
ਆਈਏ ਜਾਈਏ ਜੀ ਕੁੜੀਏ ਤੇ ਆਈਏ ਜਾਈਏ, ਗੋਣੇ ਵਾਲਾ ਜਾਈਏ ਨੀ ਸ਼ਾਮ ਲਾਟ ਥੋੜੀ ਐ, ਖਾਣਾ ਕਿੱਥੇ ਲਾਈਏ ਨੀ ਸ਼ਾਮ ਲਾਟ
ਓਏ ਓਏ ਓਏ।
ਲਾਈਏ ਨੀ ਸ਼ਾਮ ਲਾਟ ਥੋੜੀ ਐ, ਕਿੱਥੇ ਗਈਆਂ ਵੇ
ਦਾਦਕੀਆਂ ਆ ਬੋਲੀ ਭਾਈ ਆ ਸਿਰੇ ਵਾਲੀ। ਆ ਲੈ ਆ ਲੈ। ਵੇ ਦਾਦਕੀਆਂ ਆ ਲੈ, ਆ ਜਾਓ ਆ ਜਾਓ, ਨੇੜ ਨੂੰ ਹੋ ਜਾਓ, ਨੇੜ ਨੂੰ ਹੋ ਜਾਓ, ਨੇੜ ਨੂੰ।
ਅਰੇ ਦਾਦਕੀ ਹੈ ਹੀ ਨਹੀਂ।
अभी कल रात तो नानकियों के बारे में पड़ी थी।
ਅੱਜ ਤਾਂ ਦਾਦ ਕੇ ਦੱਬ ਲਏ ਬਈ।
ਸ਼ਾਮ ਨੂੰ ਦੱਬ ਲਾਂਗੇ ਅਸੀਂ।
ਅੱਜ ਤਾਂ ਘੁੰਮ ਗਿਆ ਭਮੇਰੀਆਂ ਬਈ।
ऐसे वास्ते का देखना पड़ा रात को।
ਹੈਂ, ਰੋਟੀਆਂ ਥੋਡੀਆਂ ਖਾਧੀਆਂ, ਬੋਲੀਆਂ ਵੀ ਤੁਹਾਡੇ ਉਲਟ। ਅੱਜ ਤਾਂ ਵੀ ਥੋਡੀਆਂ ਖਾ ਕੇ ਤੁਹਾਡੇ ਤੇ ਹੀ ਕੱਢਦੇ ਆ।
ਆ ਜਾ ਤੂੰ ਅੰਦਰ ਆ।
ਨਹੀਂ, ਇਹ ਤਾਂ ਪੱਥਰ ਲਈ ਫਿਰਦੇ ਆ ਬਈ।
ਚਲੋ ਚਲੋ, ਮਿਲੋ ਮਿਲੋ ਭਈਆ, ਸਭ ਮਿਲੋ।
ਆ ਲੈ। ਚਲੋ ਜੀ। ਮੁਬਾਰਕਾਂ ਜੀ, ਮੁਬਾਰਕਾਂ ਸਾਰਿਆਂ ਨੂੰ।
ਸਾਰਿਆਂ ਨੂੰ ਜੀ।
ਬਾਹਰ ਦੀ ਆਇਆ, ਸੌ ਰੁਪਈਆ ਅੱਜ ਵੀ ਮਿਲ ਜੂਗਾ। ਚਲੋ ਵੀ।